ਫਾਜ਼ਿਲਕਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਖੜੀ ਇੱਕ ਬਾਈਕ ਚੋਰ ਚੋਰੀ ਕਰਕੇ ਲੈ ਗਏ, ਜਿਸ ਤੋਂ ਬਾਅਦ ਬਾਈਕ ਮਾਲਕ ਤੋਂ ਚੋਰ ਨੂੰ ਕਾਬੂ ਕਰਕੇ ਉਸ ਦੀ ਬਾਈਕ ਵਾਪਸ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਾਈਕ ਮਾਲਕ ਪਵਨ ਕੁਮਾਰ ਵਾਸੀ ਰਾਧਾ ਸੁਆਮੀ ਕਲੋਨੀ ਨੇ ਦੱਸਿਆ ਕਿ ਉਹ ਬੀਤੇ ਦਿਨ ਕਿਸੇ ਕੰਮ ਲਈ ਐਸਡੀਐਮ ਦਫ਼ਤਰ ਫਾਜ਼ਿਲਕਾ ਆਇਆ ਸੀ। ਇਸ ਦੌਰਾਨ ਉਸਨੇ ਆਪਣੀ ਬਾਈਕ ਦਫ਼ਤਰ ਦੇ ਬਾਹਰ ਖੜੀ ਕਰ ਦਿੱਤੀ ਸੀ। ਜਦੋਂ ਉਹ ਕੁਝ ਸਮੇਂ ਬਾਅਦ ਵਾਪਸ ਆਇਆ ਤਾਂ ਉਸ ਨੂੰ ਆਪਣੀ ਬਾਈਕ ਉੱਥੇ ਨਹੀਂ ਮਿਲੀ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਐਸਡੀਐਮ ਦਫ਼ਤਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਹਾਸਲ ਕੀਤੀ ਤਾਂ ਦੇਖਿਆ ਕਿ ਇੱਕ ਚੋਰ ਆ ਕੇ ਦਫ਼ਤਰ ਵਿੱਚ ਕਾਫੀ ਦੇਰ ਤੱਕ ਇੱਧਰ-ਉੱਧਰ ਘੁੰਮਦਾ ਰਹਿੰਦਾ ਹੈ। ਇਸ ਦੌਰਾਨ ਚੋਰ ਉੱਥੋਂ ਲੰਘਣ ਵਾਲੇ ਲੋਕਾਂ ਨਾਲ ਵੀ ਗੱਲਬਾਤ ਕਰਦਾ ਹੈ। ਇਸ ਤੋਂ ਬਾਅਦ ਉਹ ਬਾਈਕ ਤੇ ਬੈਠ ਜਾਂਦਾ ਹੈ ਅਤੇ ਹੌਲੀ-ਹੌਲੀ ਆਪਣੇ ਹੱਥ ਨਾਲ ਬਾਈਕ ਦੀ ਚਾਬੀ ਫੜ ਲੈਂਦਾ ਹੈ। ਕੁਝ ਦੇਰ ਬਾਅਦ ਉਹ ਬਾਈਕ ਭਜਾ ਕੇ ਲੈ ਗਿਆ।
ਅਸੀਂ ਜੀ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਤਕਰੀਬਨ ਪੌਣੇ ਪੰਜ, ਪੰਜ ਵਜੇ ਦੇ ਨੇੜੇ ਅਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਕੋਈ ਕੰਮ ਆਏ ਸੀ, ਆਪਦੇ ਨਿੱਜੀ ਮਸਲੇ ਵਾਸਤੇ ਆਏ ਹਾਂ ਤੇ ਥੋੜੀ ਦੇਰ ਬਾਅਦ, ਦਸ ਮਿੰਟ ਬਾਅਦ ਅਸੀਂ ਬਾਬਾ ਬਾਹਰ ਆ ਕੇ ਦੇਖਿਆ ਤੇ ਸਾਡਾ ਮੋਟਰਸਾਈਕਲ ਇੱਕ ਲੜਕਾ ਅੰਦਰ ਉਹਦੀ ਅੰਦਰ ਉਹ ਸੀਸੀਟੀਵੀ ਫੁਟੇਜ ਵੇਖੀ, ਅੰਦਰ ਘੁੰਮਦਾ ਪਿਆ, ਸ਼ਰੇਆਮ ਘੁੰਮਦਾ ਪਿਆ। ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਸਾਡਾ ਮੋਟਰਸਾਈਕਲ ਲੈ ਕੇ ਤੇ ਉਹ ਗਿਆ ਚਲਾ ਜੀ। ਆਹ ਤਾਂ ਸਾਡਾ ਕਾਨੂੰਨ ਤੇ ਪ੍ਰਸ਼ਾਸਨ ਵਿਵਸਥਾ ਹੈਗੀ ਇੱਥੇ ਜੀ। ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਸੇਫ ਨਹੀਂ ਹੈਗੇ, ਸਾਡੇ ਵਹੀਕਲ ਸੇਫ ਨਹੀਂ ਹੈਗੇ, ਅਸੀਂ ਸੇਫ ਨਹੀਂ ਹੈਗੇ ਤੇ ਅਸੀਂ ਇਹਨਾਂ ਦਾ ਕੀ ਕਰਨਾ ਹੈ ਜੀ? ਸਰਕਾਰ ਦਾ ਅਸੀਂ ਕੀ ਕਰਾਂਗੇ ਦੱਸੋ ਜੀ? ਅਸੀਂ ਆਦੇ ਘਰ ਸਰਕਾਰੀ ਦਫ਼ਤਰ 'ਚ ਸੇਫ ਨਹੀਂ ਹੈਗੇ ਤਾਂ ਅਸੀਂ ਆਦੇ ਘਰਾਂ 'ਚ ਕਿਵੇਂ ਸੇਫ ਹੋਵਾਂਗੇ ਜੀ?
ਤੇ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ, ਉਹ ਇਕੱਲਾ ਹੀ ਸੀ ਜਾਂ ਨਾਲ ਹੋਰ ਵੀ ਨਜ਼ਰ ਆ ਰਹੇ ਕੋਈ?
ਇਹਨਾਂ ਇੱਕ ਬੰਦਾ ਹੈਗਾ, ਉਹ ਕੱਲ ਕਈ ਬੰਦਿਆਂ ਨਾਲ ਇੱਥੇ ਗੱਲਾਂ ਕਰਦਾ ਪਿਆ, ਸਾਰਾ ਕੁਝ ਪੁੱਛਦਾ ਦੱਸਦਾ ਪਿਆ ਉਹਨਾਂ ਨੂੰ ਵੀ ਕੀ ਚੀਜ਼ ਕਿੱਥੇ ਹੈਗੀ, ਕਿਹੜੀ ਚੀਜ਼ ਕਿੱਥੇ ਹੈਗੀ। ਅੰਦਰੋਂ ਪਾਣੀ ਪੀ ਕੇ ਆਇਆ, ਏਟੀਐਮ ਸਾਹਿਬ ਦੇ ਦਫ਼ਤਰ ਅੰਦਰ ਗਿਆ, ਅੰਦਰੋਂ ਪਾਣੀ ਪੀ ਕੇ ਆਇਆ, ਅੰਦਰ ਆਇਆ, ਸ਼ਰੇਆਮ ਘੁੰਮਦਾ ਪਿਆ। ਉਹਨੂੰ ਤਾਂ ਜਿਵੇਂ ਕਿਸੇ ਚੀਜ਼ ਦਾ ਕੋਈ ਕਾਨੂੰਨ ਦਾ, ਵਿਵਸਥਾ ਦਾ, ਪੁਲਿਸ ਦਾ, ਕਿਸੇ ਚੀਜ਼ ਦਾ ਉਹਨੂੰ ਕੋਈ ਡਰ ਨਹੀਂ ਹੈਗਾ, ਕੋਈ ਡੱਕਰ ਨਹੀਂ ਹੈਗਾ। ਆਏ ਦਿਨ ਹੀ ਚੋਰੀਆਂ ਹੋ ਰਹੀਆਂ ਨੇ ਜੀ, ਆਏ ਦਿਨ ਚੋਰੀਆਂ ਹੋ ਰਹੀਆਂ ਨੇ, ਲੋਕਾਂ ਦੇ ਵਹੀਕਲ ਚੱਕੇ ਜਾ ਰਹੇ ਨੇ, ਲੋਕਾਂ ਦੇ ਘਰਾਂ 'ਚ ਚੋਰੀਆਂ ਹੋ ਰਹੀਆਂ ਨੇ ਜੀ। ਕਿਸੇ ਪਾਸੇ ਕੋਈ ਬੰਦਾ ਸੇਫ ਨਹੀਂ ਹੈਗਾ ਜੀ। ਮੈਂ ਕਹਿੰਦਾ ਜੀ ਤੁਸੀਂ ਸੀਸੀਟੀਵੀ ਫੁਟੇਜ ਵੇਖੋ, ਬੰਦਾ ਸ਼ਰੇਆਮ ਅੰਦਰ ਘੁੰਮ ਰਿਹਾ, ਏਟੀਐਮ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਪਾਣੀ ਪੀ ਕੇ ਆਇਆ ਹੈ, ਸਾਰਾ ਕੁਝ ਗੱਲਾਂ ਬਾਤਾਂ ਕਰੀ ਜਾਂਦਾ। ਉਹਨੂੰ ਕਿਸੇ ਚੀਜ਼ ਦਾ ਕੋਈ ਕਾਨੂੰਨ ਦਾ, ਵਿਵਸਥਾ ਦਾ, ਪੁਲਿਸ ਦਾ, ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈਗਾ ਜੀ। ਮੈਂ ਜੀ ਥਾਣਾ ਸਿਟੀ 'ਚ ਸ਼ਿਕਾਇਤ ਦਰਜ ਕਰਾ ਕੇ ਆਇਆ, ਵੇਖੋ ਜੀ ਮਿਲਦਾ ਕਿ ਨਹੀਂ ਮਿਲਦਾ। ਮੈਂ ਗਰੀਬ ਬੰਦਾ ਜੀ, ਮੈਂ ਬੜੀ ਮੁਸ਼ਕਲ ਨਾਲ ਲੱਖ ਰੁਪਏ ਦਾ ਮੋਟਰਸਾਈਕਲ ਹੈਗਾ ਜੀ, ਲੱਖ ਰੁਪਏ ਦਾ ਮੇਰਾ ਮੋਟਰਸਾਈਕਲ ਗਿਆ, ਲੱਖ ਰੁਪਇਆ ਮੈਂ ਹੋਰ ਲਾਵਾਂਗਾ। ਮੈਂ ਗਰੀਬ ਬੰਦਾ ਜੀ, ਕਿੱਥੋਂ ਇੰਨੇ ਪੈਸੇ ਲਾਵਾਂਗਾ ਜੀ? ਮੋਟਰਸਾਈਕਲ ਸਨ ਦੋ ਹਜ਼ਾਰ ਅਠਾਰਾਂ ਦਾ ਮਾਡਲ ਹੈਗਾ ਜੀ, ਸੱਠ ਹਜ਼ਾਰ ਦਾ ਮੈਂ ਮੋਟਰਸਾਈਕਲ ਲਿਆ ਜੀ, ਨਵਾਂ ਲੱਖ ਰੁਪਏ ਦਾ ਹੈਗਾ ਜੀ ਮੋਟਰਸਾਈਕਲ, ਲੱਖ ਦਾ ਮੈਂ ਹੋਰ ਲਾ ਕੇ ਲਵਾਂਗਾ ਜੀ। ਮੈਂ ਰਾਈਸ ਮਿਲ ਵਿੱਚ ਕੰਮ ਕਰਦਾ ਜੀ, ਮਜ਼ਦੂਰ ਹੈਗਾ ਜੀ।
ਮਜ਼ਦੂਰ ਹੋ?
ਇੰਨਾ ਪੈਸਾ ਮੈਂ ਕਿੱਥੋਂ ਭਰਾਂਗਾ ਜੀ?
ਕੀ ਮੰਗ ਕਰਨਾ ਚਾਹੁੰਦੇ ਇਸ ਬਾਰੇ?
ਮੈਂ ਕਾਨੂੰਨ ਕੋਲੋਂ ਇਹ ਮੰਗ ਕਰਨਾ ਚਾਹੁੰਦਾ ਜੀ, ਮੇਰਾ ਵਹੀਕਲ ਜਿਹੜਾ ਹੈਗਾ ਇਹ ਵਾਪਸ ਦਵਾਇਆ ਜਾਵੇ, ਇਹਨੂੰ ਚੋਰ ਨੂੰ ਲੱਭਿਆ ਜਾਵੇ, ਇਹਨਾਂ ਨੂੰ ਡਰ ਪਾਇਆ ਜਾਵੇ, ਜਿਹੜਾ ਕਿ ਮੇਰੇ ਵਰਗੇ ਗਰੀਬ ਬੰਦੇ ਜਿਹੜੇ ਸੇਫ ਰਹਿਣ। ਅਸੀਂ ਤਾਂ ਇਹ ਹੁਣ ਹਰ ਚੀਜ਼ ਤੋਂ ਡਰ ਲੱਗਦਾ ਹੈ, ਕਿਸੇ ਚੀਜ਼ ਨੂੰ ਖੁੱਲ੍ਹਾ ਰੱਖਣ ਦਾ ਨਹੀਂ ਹੈਗਾ ਵੀ ਕਿਧਰੇ ਵੀ ਜਾਵਾਂਗੇ ਤਾਂ ਅਸੀਂ ਸੇਫ ਨਹੀਂ ਹੈਗੇ ਜੀ।